ਚਾਰ ਮਿਲੇ 64 ਖਿਲੇ, ਮਿਲੇ 20 ਕਰ ਜੋਰ, ਗੁਰਸਿੱਖ ਕੋ ਗੁਰਸਿੱਖ ਮਿਲੇ, ਖਿਲੇ ਹੈ 7 ਕਰੋੜ। ਫਤਿਹ ਆਖਿਆਂ ਮੁਖ ਪਵਿੱਤਰ, ਫਤਿਹ ਆਖਿਆਂ ਵੈਰੀ ਮਿੱਤਰ। ਫਤਿਹ ਆਖਣ ਲੱਗਿਆਂ ਸਾਡੇ ਮੂੰਹ ਵਿੱਚੋਂ ਦੋ ਵਾਰ ਵਾਹਿਗੁਰੂ ਨਿਕਲਦਾ ਹੈ ਤੇ ਇੱਕ ਵਾਰ ਵਾਹਿਗੁਰੂ ਆਖਣ ਦੇ ਨਾਲ ਸਾਡੇ ਲੱਖਾਂ ਦੁੱਖ ਦਰਦ ਕਲੇਸ਼ ਮਿਟ ਜਾਂਦੇ ਹਨ। ਸੋ ਇੱਕ ਵਾਰੀ ਸਾਰੀ ਸਾਧ ਸੰਗਤ ਆਪਣੇ ਮੁਖ ਨੂੰ ਪਵਿੱਤਰ ਕਰਦੇ ਹੋਏ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਸਭ ਵਡਭਾਗੇ ਹੋ ਕਿ ਆਪ ਸਭ ਨੂੰ ਸਤ ਸੰਗਤ ਦੀਆਂ ਘੜੀਆਂ ਨਸੀਬ ਹੋਈਆਂ ਹਨ। ਆਪ ਸਭ ਵਡਭਾਗੇ ਹੋ ਕਿ ਸੱਚੇ ਪਾਤਸ਼ਾਹ ਆਪ ਜੀ ਨੂੰ ਆਪ ਜੀ ਦੇ ਘਰੋਂ ਬਾਂਹ ਫੜ ਕੇ ਆਪਣੀ ਗੋਦ ਵਿੱਚ ਲੈ ਕੇ ਆਏ ਹਨ। ਮਹਾਰਾਜ ਉਹਨਾਂ ਨੂੰ ਹੀ ਆਪਣੀ ਗੋਦ ਵਿੱਚ ਬਿਠਾਉਂਦੇ ਹਨ ਜਿਨ੍ਹਾਂ ਨੇ ਬਹੁਤ ਚੰਗੇ ਕਰਮ ਕੀਤੇ ਹੋਣ, ਜਿਨ੍ਹਾਂ ਦੇ ਭਾਗ ਬਹੁਤ ਵੱਡੇ ਹੋਣ ਤੇ ਜਿਨ੍ਹਾਂ ਦੀਆਂ ਝੋਲੀਆਂ ਮਹਾਰਾਜ ਨੇ ਖੁਸ਼ੀਆਂ ਨਾਲ ਭਰਨੀਆਂ ਹੋਵੇ। ਇੱਕ ਵਾਰੀ ਸਾਰੀ ਸਾਧ ਸੰਗਤ ਰਲ ਮਿਲ ਕੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਧ ਸੰਗਤ ਜੀ, ਅੱਜ ਮੈਂ ਆਪ ਸਭ ਦੇ ਨਾਲ ਕੁਝ ਜ਼ਰੂਰੀ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਜੇ ਚੰਗੀਆਂ ਲੱਗਣ ਤਾਂ ਮਨ ਵਿੱਚ ਵਸਾ ਲੈਣੀਆਂ ਜੀ, ਜੇ ਨਾ ਚੰਗੀਆਂ ਲੱਗਣ ਤਾਂ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਪੁਰਾਤਨ ਸਮਿਆਂ ਵਿੱਚ ਸਿੱਖ ਕੌਮ ਤੇ ਮੁਸੀਬਤਾਂ ਦੇ ਝੱਖੜ ਤੂਫਾਨ ਝੁੱਲਦੇ ਸਨ। ਗੁਰੂ ਦੇ ਪਿਆਰੇ ਸਿੰਘਾਂ ਦਾ ਜੰਗਲਾਂ ਝੱਲਾਂ ਵਿੱਚ ਵਾਸਾ ਹੁੰਦਾ ਸੀ। ਉਹਨਾਂ ਕੋਲ ਖਾਣ ਲਈ ਰੁੱਖਾਂ ਦੇ ਪੱਤੇ ਹੁੰਦੇ ਸਨ ਤੇ ਫਲ ਹੁੰਦੇ ਸਨ, ਜਾਂ ਫਿਰ ਇੱਕ ਮੁੱਠ ਛੋਲਿਆਂ ਦੀ
ਹਨ ਤੇ ਨਾ ਹੀ ਉਹਨਾਂ ਕੋਲ ਵਧੀਆ ਸ਼ਸਤਰ ਹੁੰਦੇ ਸਨ। ਬੀਬੀਆਂ ਦੀ ਕੁਰਬਾਨੀ ਵੀ ਕੁਝ ਘੱਟ ਨਹੀਂ ਸੀ। ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਸਵਾ ਸਵਾ ਮਣ ਪੀਸਣ ਪੀਸਣਾ ਪੈਂਦਾ ਸੀ ਤੇ ਖੰਨੀ ਖੰਨੀ ਪ੍ਰਸ਼ਾਦੇ ਤੇ ਗੁਜ਼ਾਰਾ ਕਰਨਾ ਪੈਂਦਾ ਸੀ ਤੇ ਆਪਣੇ ਬੱਚਿਆਂ ਦੇ ਟੋਟੇ ਟੋਟੇ ਕਰਵਾ ਕੇ ਹਾਰ ਪਰੋ ਕੇ ਗਲਾਂ ਵਿੱਚ ਪਵਾਉਣੇ ਪੈਂਦੇ ਸਨ। ਪਰ ਫੇਰ ਵੀ ਉਹ ਗੁਰੂ ਕੇ ਸਿਦਕੀ ਸਿੱਖ ਤੇ ਸਿੰਘਣੀਆਂ ਇੰਨੇ ਜ਼ੁਲਮ ਸਹਿਣ ਤੋਂ ਬਾਅਦ ਵੀ ਧਰਮ ਤੋਂ ਨਹੀਂ ਸਨ ਡੋਲਦੇ। ਪਰ ਅੱਜ ਅਸੀਂ ਕਿੱਥੇ ਖੜ੍ਹੇ ਹਾਂ, ਕਿੱਥੇ ਖੜ੍ਹੇ ਹਾਂ ਖਾਲਸਾ ਜੀ ਅਸੀਂ? ਅੱਜ ਅਸੀਂ ਗੁਰੂ ਦੀ ਰਹਿਤ ਮਰਿਆਦਾ ਦਾ ਕਿੰਨਾ ਕੁ ਪਾਲਣ ਕਰਦੇ ਹਾਂ? ਅੱਜ ਮਹਾਰਾਜ ਨੇ ਸਾਨੂੰ ਆਲੀਸ਼ਾਨ ਮਹਿਲਾਂ ਵਰਗੇ ਘਰ ਬਖਸ਼ੇ ਨੇ, ਸੋਹਣੇ ਧੀਆਂ ਪੁੱਤ ਪਰਿਵਾਰ ਬਖਸ਼ੇ ਨੇ, ਗੱਡੀਆਂ, ਟਰੱਕ, ਮੋਟਰਸਾਈਕਲ, ਕਾਰਾਂ ਵੀ ਬਖਸ਼ੀਆਂ ਨੇ, ਜੀਭ ਦੇ ਸਵਾਦ ਲਈ 36 ਪ੍ਰਕਾਰ ਦੇ ਭੋਜਨ ਬਖਸ਼ੇ ਨੇ।
ਸੋਹਣੇ ਧੀਆਂ ਪੁੱਤ ਬਖਸ਼ੇ ਨੇ, ਮਾਇਆ ਦੇ ਖੁੱਲ੍ਹੇ ਗੱਫੇ ਬਖਸ਼ੇ ਨੇ। ਸਾਧ ਸੰਗਤ ਜੀ, ਅੱਜ ਸਾਡੇ ਸਿਰ ਤੇ ਕਿਸੇ ਮੀਰ ਮੰਨੂ ਦੀ ਤਲਵਾਰ ਨਹੀਂ ਲਟਕਦੀ। ਅਸੀਂ ਆਪ ਚੱਲ ਕੇ ਜਾਂਦੇ ਹਾਂ ਨਾਈ ਦੀ ਦੁਕਾਨ ਤੇ ਆਪਣੇ ਕੇਸ ਕਤਲ ਕਰਾਉਣ ਲਈ ਤੇ ਆਪਣੇ ਸ਼ੇਰਾਂ ਦੇ ਝੁੰਡ ਨੂੰ, ਆਪਣੇ ਸ਼ੇਰਾਂ ਦੇ ਰੂਪ ਨੂੰ ਛੱਡ ਕੇ ਭੇਡਾਂ ਦੇ ਝੁੰਡ ਵਿੱਚ ਸ਼ਾਮਲ ਹੋਣ ਲਈ। ਸਾਧ ਸੰਗਤ ਜੀ, ਅਸੀਂ ਬਸ ਇਹੋ ਕਹਿੰਦੇ ਰਹਿੰਦੇ ਹਾਂ, ਹੈ ਨਾ, ਹੈ ਨਾ। ਅਸੀਂ ਕਦੇ ਵੀ ਨਹੀਂ ਕਿਹਾ ਕਿ ਮਹਾਰਾਜ ਦੀਆਂ ਦਿੱਤੀਆਂ ਦਾਤਾਂ, ਅਸੀਂ ਕਦੇ ਵੀ ਮਹਾਰਾਜ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰ ਨਹੀਂ ਕੀਤਾ। ਅਸੀਂ ਹਮੇਸ਼ਾ ਇਹੋ ਕਹਿੰਦੇ ਹਾਂ, ਹੈ ਨਾ, ਹੈ ਨਾ। ਸਾਧ ਸੰਗਤ ਜੀ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਵੀ ਫਰਮਾਨ ਹੈ, ਦਾਤ ਪਿਆਰੀ ਵਿਸਰਿਆ ਦਾਤਾਰਾ। ਸਾਧ ਸੰਗਤ ਜੀ, ਜੋ ਸਾਡੇ ਦਾੜ੍ਹੇ ਤੇ ਸਾਡੇ ਕੇਸ ਨੇ, ਇਹ ਗੁਰੂ ਦੀ ਮੋਹਰ ਨੇ, ਤੇ ਜੋ ਸਾਡੇ ਸਿਰ ਤੇ ਤਾਜ ਸਜਿਆ ਏ, ਇਹ ਸਾਡੀ ਆਣ ਬਾਣ ਤੇ ਸ਼ਾਨ। ਸੋ ਮੇਰੀ ਸਾਰਿਆਂ ਵੀਰਾਂ, ਭੈਣਾਂ, ਭਰਾਵਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ
ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਇੱਕ ਵਾਰੀ ਸਾਰੀ ਸਾਧ ਸੰਗਤ ਰਲ ਮਿਲ ਕੇ ਕਹਿ ਦੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ। ਜਿਨ ਮਾਣਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ। ਜੇ ਸੋ ਚੰਦਾ ਉਗਵੇ, ਸੂਰਜ ਚੜ੍ਹੈ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਕਲਗੀਧਰ ਦੇ ਸਿੰਘਾਂ ਦੀ ਰੀਸ ਕਿਸੇ ਕੀ ਕਰਨੀ ਆ, ਕਰਨੀ ਆ। ਜਗ ਤੋਂ ਵੱਖਰਾ ਜਿਉਣਾ ਏ ਤੇ ਜਗ ਤੋਂ ਵੱਖਰੀ ਮਰਨੀ ਆ। ਜਗ ਤੋਂ ਵੱਖਰਾ ਜਿਉਣਾ ਏ ਤੇ ਜਗ ਤੋਂ ਵੱਖਰੀ ਮਰਨੀ ਆ। ਓ ਕਲਗੀਧਰ ਦੇ ਸਿੰਘਾਂ ਦੀ ਰੀਸ ਕਿਸੇ ਕੀ ਕਰਨੀ ਆ, ਕਰਨੀ ਆ। ਜਗ ਤੋਂ ਵੱਖਰਾ ਜਿਉਣਾ ਏ ਤੇ ਜਗ ਤੋਂ ਵੱਖਰੀ ਮਰਨੀ ਆ। ਜਗ ਤੋਂ ਵੱਖਰਾ ਜਿਉਣਾ ਏ ਤੇ ਜਗ ਤੋਂ ਵੱਖਰੀ ਮਰਨੀ ਆ।
ਪੌਲ ਪਿਲਾ ਕੇ ਖੰਡੇ ਦੀ ਮੋਇਆਂ ਵਿੱਚ ਪਾਤੀ ਜਾਨ ਜਿਨੇ। ਪੌਲ ਪਿਲਾ ਕੇ ਖੰਡੇ ਦੀ ਮੁਰਦਿਆਂ ਵਿੱਚ ਪਾਈ ਜਾਨ ਜਿਨੇ। ਪਿਤਾ ਵਾਰਿਆ ਧਰਮ ਦੀ ਖਾਤਰ ਪੁੱਤ ਕੀਤੇ ਕੁਰਬਾਨ ਜਿਨੇ। ਪਿਤਾ ਵਾਰਿਆ ਧਰਮ ਦੀ ਖਾਤਰ ਪੁੱਤ ਕੀਤੇ ਕੁਰਬਾਨ ਜਿਨੇ। ਢਾਲਾਂ ਚੋਂ ਨਿਕਲਣ ਚੰਗਿਆੜੇ, ਤੇਗਾਂ ਚੋਂ ਅੱਗ ਵਰ੍ਹਣੀ ਆ, ਵਰ੍ਹਣੀ ਆ। ਜੱਗ ਤੋਂ ਵੱਖਰਾ ਜਿਉਣਾ ਏ ਤੇ ਜੱਗ ਤੋਂ ਵੱਖਰੀ ਮਰਨੀ ਆ। ਜੱਗ ਤੋਂ ਵੱਖਰਾ ਜਿਉਣਾ ਏ ਤੇ ਜੱਗ ਤੋਂ ਵੱਖਰੀ ਮਰਨੀ ਆ। ਓ ਕਲਗੀਧਰ ਦੇ ਸਿੰਘਾਂ ਦੀ ਰੀਸ ਕਿਸੇ ਕੀ ਕਰਨੀ ਆ, ਕਰਨੀ ਆ। ਜੱਗ ਤੋਂ ਵੱਖਰਾ ਜਿਉਣਾ ਏ ਤੇ ਜੱਗ ਤੋਂ ਵੱਖਰੀ ਮਰਨੀ ਆ। ਜੱਗ ਤੋਂ ਵੱਖਰਾ ਜਿਉਣਾ ਏ ਤੇ ਜੱਗ ਤੋਂ ਵੱਖਰੀ ਮਰਨੀ ਆ। ਬੰਦ ਬੰਦ ਕਟਵਾ ਕੇ ਵੀ ਏ ਈਣ ਕਿਸੇ ਦੀ ਮੰਨਦੇ ਨਾ, ਮੰਨਦੇ ਨਾ। ਮਰ ਕੇ ਮੌਤ ਵਿਆਹਣ ਵਾਲੇ ਘਰ ਘਰ ਸੂਰੇ ਜੰਮਦੇ ਨਾ। ਮਰ ਕੇ ਮੌਤ ਵਿਆਹਣ ਵਾਲੇ ਘਰ ਘਰ ਸੂਰੇ ਜੰਮਦੇ ਨਾ। ਜਾਨ ਤਲੀ ਤੇ ਧਰ ਕੇ ਜਿਨ੍ਹਾਂ ਧਰਮ ਦੀ ਰਾਖੀ ਕਰਨੀ ਆ, ਕਰਨੀ ਆ। ਜੱਗ ਤੋਂ ਵੱਖਰਾ ਜਿਉਣਾ ਏ ਤੇ ਜੱਗ ਤੋਂ ਵੱਖਰੀ ਮਰਨੀ ਆ। ਜੱਗ ਤੋਂ ਵੱਖਰਾ ਜਿਉਣਾ ਏ ਤੇ ਜੱਗ ਤੋਂ ਵੱਖਰੀ ਮਰਨੀ ਆ। ਓ ਕਲਗੀਧਰ ਦੇ ਸਿੰਘਾਂ ਦੀ ਰੀਸ ਕਿਸੇ ਕੀ ਕਰਨੀ ਆ, ਕਰਨੀ ਆ। ਜੱਗ ਤੋਂ ਵੱਖਰਾ ਜਿਉਣਾ ਏ ਤੇ ਜੱਗ ਤੋਂ ਵੱਖਰੀ ਮਰਨੀ ਆ। ਜੱਗ ਤੋਂ ਵੱਖਰਾ ਜਿਉਣਾ ਏ ਤੇ ਜੱਗ ਤੋਂ ਵੱਖਰੀ ਮਰਨੀ ਆ। ਚਰਖੜੀਆਂ ਤੇ ਚੜ੍ਹ ਕੇ ਵੀ ਏ ਆਖਣ ਪੀਂਘ ਪਿਆਰਾਂ ਦੀ, ਲੈ ਗਈ ਭਾਵੇਂ ਸਿਰੋਂ ਖੋਪਰੀ ਸਿਦਕੀ ਸਿੱਖ ਸਰਦਾਰਾਂ ਦੀ। ਲੈ ਗਈ ਭਾਵੇਂ ਸਿਰੋਂ ਖੋਪਰੀ ਸਿਦਕੀ ਸਿੱਖ ਸਰਦਾਰਾਂ ਦੀ। ਜਾਨ ਜਾਵੇ ਤਾਂ ਬੇਸ਼ੱਕ ਜਾਵੇ, ਧਰਮ ਦੀ ਹਾਮੀ ਭਰਨੀ ਆ, ਭਰਨੀ ਆ। ਜੱਗ ਤੋਂ ਵੱਖਰਾ ਜਿਉਣਾ ਏ ਤੇ ਜੱਗ ਤੋਂ ਵੱਖਰੀ ਮਰਨੀ ਆ। ਜੱਗ ਤੋਂ ਵੱਖਰਾ ਜਿਉਣਾ ਏ ਤੇ ਜੱਗ ਤੋਂ ਵੱਖਰੀ ਮਰਨੀ ਆ। ਕਲਗੀਧਰ ਦੇ ਸਿੰਘਾਂ ਦੀ ਰੀਸ ਕਿਸੇ ਕੀ ਕਰਨੀ ਆ, ਕਰਨੀ ਆ। ਜੱਗ ਤੋਂ ਵੱਖਰਾ ਜਿਉਣਾ ਏ ਤੇ ਜੱਗ ਤੋਂ ਵੱਖਰੀ ਮਰਨੀ ਆ। ਜੱਗ ਤੋਂ ਵੱਖਰਾ ਜਿਉਣਾ ਏ ਤੇ ਜੱਗ ਤੋਂ ਵੱਖਰੀ ਮਰਨੀ ਆ। ਦੇਸ਼ ਕੌਮ ਤੇ ਧਰਮ ਦੀ ਖਾਤਰ ਹੱਸ ਕੇ ਮੌਤ ਵਿਆਹੁੰਦੇ ਨੇ। ਦੇਸ਼ ਕੌਮ ਤੇ ਧਰਮ ਦੀ ਖਾਤਰ ਹੱਸ ਕੇ ਮੌਤ ਵਿਆਹੁੰਦੇ ਨੇ। ਫਾਂਸੀ ਦੇ ਤਖਤੇ ਤੇ ਚੜ੍ਹ ਕੇ ਗੀਤ ਅਣਖ ਦੇ ਗਾਉਂਦੇ ਨੇ।
ਫਾਂਸੀ ਦੇ ਤਖਤੇ ਤੇ ਚੜ੍ਹ ਕੇ ਗੀਤ ਅਣਖ ਦੇ ਗਾਉਂਦੇ ਨੇ। ਪ੍ਰੇਮੀ ਕਹੇ ਜੰਡਿਆਲੇ ਵਾਲਾ, ਲੱਖ ਮੁਸੀਬਤ ਜਰਣੀ ਆ, ਜਰਣੀ ਆ। ਜੱਗ ਤੋਂ ਵੱਖਰਾ ਜਿਉਣਾ ਏ ਤੇ ਜੱਗ ਤੋਂ ਵੱਖਰੀ ਮਰਨੀ ਆ। ਜੱਗ ਤੋਂ ਵੱਖਰਾ ਜਿਉਣਾ ਏ ਤੇ ਜੱਗ ਤੋਂ ਵੱਖਰੀ ਮਰਨੀ ਆ। ਓ ਕਲਗੀਧਰ ਦੇ ਸਿੰਘਾਂ ਦੀ ਰੀਸ ਕਿਸੇ ਕੀ ਕਰਨੀ ਆ, ਕਰਨੀ ਆ। ਜੱਗ ਤੋਂ ਵੱਖਰਾ ਜਿਉਣਾ ਏ ਤੇ ਜੱਗ ਤੋਂ ਵੱਖਰੀ ਮਰਨੀ ਆ। ਜੱਗ ਤੋਂ ਵੱਖਰਾ ਜਿਉਣਾ ਏ ਤੇ ਜੱਗ ਤੋਂ ਵੱਖਰੀ ਮਰਨੀ ਆ। ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਚਿੜੀਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲਓ ਬਿਰਦ ਬਾਣੇ ਦੀ ਲਾਜ। ਜਿਤੇ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਖਾਲਸਾ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਤੇਰਾ ਖਾਲਸਾ ਜਪੇ ਸਦਾ ਅਕਾਲ, ਅਕਾਲ।
ਕੋਟਾਨ ਕੋਟ ਸ਼ੁਕਰਾਨਾ ਸਰਬੱਤ ਸਾਧ ਸੰਗਤ ਦਾ, ਜਿਨ੍ਹਾਂ ਨੇ ਮੈਨੂੰ ਬੈਠ ਕੇ ਇੰਨੇ ਪਿਆਰ ਤੇ ਸਤਿਕਾਰ ਨਾਲ ਸੁਣਿਆ। ਸਮੇਂ ਵਿੱਚ ਰਹਿੰਦਿਆਂ ਸਮਾਪਤੀ ਹੈ। ਭੁੱਲਣ ਅੰਦਰ ਸਭ ਕੋ, ਅਭੁੱਲ ਗੁਰੂ ਕਰਤਾਰ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਇੱਕ ਵਾਰੀ ਸਾਰੀ ਸਾਧ ਸੰਗਤ ਰਲ ਮਿਲ ਕੇ ਕਹਿ ਦਿਓ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।